ਤੀਆਂ ਵੇ ਲੁਆਉਣ ਵਾਲਿਆ, ਤੈਨੂੰ ਭਾਗ ਪਰਮੇਸ਼ਰ ਲਾਵੇ। ਤੀਆਂ ਵੇ ਲੁਆਉਣ ਵਾਲਿਆ, ਤੈਨੂੰ ਭਾਗ ਪਰਮੇਸ਼ਰ ਲਾਵੇ।
ਹਾਂਜੀ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ। ਤੁਸੀਂ ਮਾੜਾ ਜਿਹਾ ਇੱਧਰ। ਠੀਕ ਹੈ, ਹਾਂਜੀ, ਸਾਹਮਣੇ ਦੇਖੋ।
ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ ਜੀ, ਤੁਹਾਡਾ ਸਾਡੇ ਇਵੈਂਟ ਦੇ ਵਿੱਚ ਆਉਣ ਦੇ ਲਈ।
ਕੀ ਹੋ ਗਿਆ ਜੀ? ਸੁਸਤ ਹੈ।
ਹਾਂਜੀ, ਹੁਣ ਮੈਂ ਐਸ਼ਮੀਤ ਕੌਰ ਨੂੰ ਸਟੇਜ ਤੇ ਬੁਲਾਉਣਾ ਚਾਹੁੰਦੀ ਹਾਂ ਗੈਸਟ ਪਰਫਾਰਮੈਂਸ ਦੇ ਲਈ।
ਅੱਜ ਇਸ ਖਾਲਸਾ ਸਕੂਲ ਦੇ ਮੈਦਾਨ ਦੇ ਵਿੱਚ ਇਕੱਤਰ ਹੋਈਆਂ ਸਾਰੀਆਂ ਮੇਰੀਆਂ ਭੈਣਾਂ, ਆਪ ਸਭ ਨੂੰ ਮੈਂ ਇਸ ਖਾਸ ਤਿਉਹਾਰ ਤੇ, ਖਾਸ ਸਾਉਣ ਦੇ ਮਹੀਨੇ ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ, ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਤੀਆਂ ਦੇ ਸਮੇਂ ਤੁਸੀਂ ਇਕੱਤਰ ਹੋਏ। ਤੇ ਮੈਨੂੰ ਲੱਗਦਾ ਕਿ ਤੀਆਂ ਦੇ ਦਿਨ ਹੀ ਹੁੰਦੇ ਆ ਜਿੱਥੇ ਸਾਰੀਆਂ ਮੇਰੀਆਂ ਭੈਣਾਂ ਮਾਤਾਵਾਂ ਜਿਹੜੀਆਂ ਖੁੱਲ੍ਹ ਕੇ ਬੜੇ ਚਾਵਾਂ ਦੇ ਨਾਲ ਇਸ ਤਿਉਹਾਰ ਨੂੰ ਮਨਾਉਂਦੀਆਂ ਨੇ। ਸੋ ਮੈਂ ਪ੍ਰਧਾਨ ਜੀ ਦਾ, ਕੁਲਬੀਰ ਕੌਰ ਸਰਾਂ ਜੀ ਦਾ, ਇਹਨਾਂ ਦਾ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਸਾਰਿਆਂ ਨੂੰ ਇੱਥੇ ਤੁਹਾਨੂੰ ਬੁਲਾਇਆ। ਮੈਨੂੰ ਕਹਿ ਰਹੇ ਸੀ ਕਿੰਨੇ ਦਿਨਾਂ ਦੇ, ਕਹਿੰਦੇ ਵੀ ਮੇਰਾ ਵੀ ਜੀ ਕਰਦਾ ਮੈਂ ਸਾਰੀਆਂ ਕੁੜੀਆਂ ਨੂੰ ਬੁਲਾ ਕੇ ਇੱਕ ਸਾਉਣ ਦੇ ਮਹੀਨੇ ਨੂੰ ਕਿਸੇ ਤਰੀਕੇ ਦੇ ਨਾਲ ਮਨਾ ਲਈਏ। ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵਧੀਆ ਗੱਲ ਆ ਜੀ, ਤੁਸੀਂ ਕਰੋ ਸਾਰਿਆਂ ਨੂੰ ਇਕੱਠੇ, ਹੈ ਨਾ। ਸੋ ਅੱਜ ਮੈਂ ਵੇਖ ਰਹੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਖੁਸ਼ ਹੋ ਤੇ ਮੈਂ ਬਹੁਤ ਮੁਬਾਰਕਬਾਦ ਦਿੰਦੀ ਹਾਂ। ਹੁਣ ਇਹ ਤੁਸੀਂ ਕਿਹਾ ਕਿ ਬੋਲੀਆਂ, ਬੋਲੀਆਂ ਵਾਲਾ ਤਾਂ ਭਾਈ ਅੱਜ ਗਲਾ ਹੈ ਨਹੀਂ ਮੇਰਾ। ਬੋਲੀਆਂ ਤਾਂ ਅੱਜ ਮੈਂ ਤੁਹਾਡੇ ਤੋਂ ਸੁਣਨੀ ਆ। ਇੱਕ ਤੁਹਾਡੇ ਨਾਲ ਪਾ ਦੂੰ, ਜਮਾਂ ਹੀ ਨਹੀਂ। ਮੇਰੇ ਵੱਡੇ ਤੁਸੀਂ ਪਾ ਲੈ। ਕਿਰਨਾ ਆ ਜਾ ਬਾਈ, ਸਾਡੇ ਸਪੈਸ਼ਲ ਗੈਸਟ ਆ ਜੀ ਕਿਰਨਾ, ਅੱਜ ਹੀ ਆਈ ਹੈ ਇਸ ਤੀਆਂ ਵਾਸਤੇ। ਇੱਕ ਵਾਰੀ ਇਹਦੇ ਲਈ ਤਾੜੀਆਂ ਜ਼ਰੂਰ ਮਾਰੋ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ।
ਤੇਰਾ ਮੇਰਾ ਪਿਆਰ ਭਤੀਜੀ ਬੰਦ ਗੜਵੇ ਵਿੱਚ ਰੱਖਣਾ ਜੀ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾਂ ਸਰਕਾਰੇ ਦੱਸਣਾ ਜੀ, ਆਪਾਂ ਦੋਵਾਂ ਨੇ ਵਿੱਚ ਖਾੜੇ ਦੇ ਨੱਚਣਾ ਜੀ, ਆਪਾਂ ਦੋਵਾਂ ਨੇ। ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ।
ਪੰਜਾਬ ਦੀਆਂ ਉੱਚੀਆਂ ਲੰਮੀਆਂ ਨੱਚ ਨੱਚ ਧਰਤ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਪੜਤੂ ਪਾਉਣਗੀਆਂ, ਅੱਜ ਗਿੱਧੇ ਵਿੱਚ ਪੜਤੂ ਪਾਉਣਗੀਆਂ।
ਕੱਚੀਆਂ ਪਿੰਡਾਂ ਦਾ ਪਾਣੀ ਪੀਨੀ ਆਂ ਨਤਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਲਲਕਾਰ ਕੇ। ਗੋਲ ਗੋਲ ਮੈਂ ਟੋਆ ਪੱਟਾਂ, ਵਿੱਚੋਂ ਨਿਕਲਿਆ ਅੰਬ ਮੇਰੀ ਮੈਡਮ ਦਾ, ਗੋਰਾ ਗੋਰਾ ਰੰਗ ਮੇਰੀ ਮੈਡਮ ਦਾ, ਗੋਰਾ ਗੋਰਾ ਰੰਗ ਮੇਰੀ ਮੈਡਮ ਦਾ, ਗੋਰਾ ਗੋਰਾ ਰੰਗ ਮੇਰੀ ਮੈਡਮ ਦਾ। ਸੀਖਾਂ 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 ਮੇਰੀ ਮੈਡਮ ਦੀਆਂ, ਕੌਣ ਕਰੂਗਾ ਰੀਸਾਂ ਜੀ ਮੇਰੀ ਮੈਡਮ ਦੀਆਂ, ਕੌਣ ਕਰੂਗਾ ਰੀਸਾਂ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ,
ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਝੱਲੀ ਸੀ ਵੇ ਜ਼ਾਲਮਾ,
ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਚੂਚੜੀਆਂ ਆਈਆਂ, ਪੀਂਘ ਚੜ੍ਹਾਈ, ਵੰਗ ਚੜ੍ਹਾਈ, ਜੋੜਾ ਟੁੱਟ ਗਿਆ ਵੰਗਾਂ ਦਾ, ਮੈਂ
ਆਸ਼ਕ ਹੋ ਗਈ ਵੇ ਰਾਂਝਣਾ ਪੀੜ ਦੇਖ ਕੇ ਦੰਦਾਂ ਦਾ, ਮੈਂ ਆਸ਼ਕ ਹੋ ਗਈ ਵੇ ਰਾਂਝਣਾ ਪੀੜ ਦੇਖ ਕੇ ਦੰਦਾਂ ਦਾ, ਮੈਂ ਆਸ਼ਕ ਹੋ ਗਈ ਰਾਂਝਣਾ ਪੀੜ ਦੇਖ ਕੇ ਦੰਦਾਂ ਦਾ। ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ,
ਆ ਨੀ ਸੁਨੱਖੀਏ।
ਚੇਅਰਮੈਨ ਸਾਹਿਬ ਵੀ ਉੱਪਰ ਆ ਜਾਣ ਤੇ ਖੁਸ਼ੀ ਭਾਬੀ ਜੀ ਵੀ ਉੱਪਰ ਆ ਜਾਣ।
ਨੱਚੀਏ ਭੂਆ ਭਤੀਜੀ ਨੱਚੀਏ, ਆ ਨੀ ਸੁਨੱਖੀਏ ਭੂਆ ਭਤੀਜੀ ਨੱਚੀਏ,
ਆ ਨੀ ਸੁਨੱਖੀਏ
ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ
ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ।
ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੰਦਰੀ ਨੂੰ ਅੱਗ ਲੱਗ ਜਾਵੇ। ਤੀਆਂ ਵੇ ਨੂੰ ਆਉਣ ਵਾਲਿਆ, ਤੈਨੂੰ।
ਤੈਨੂੰ ਭਾਗ ਪਰਮੇਸ਼ਰ ਲਾਵੇ, ਤੀਆਂ ਵੇ ਲੁਆਉਣ ਵਾਲਿਆ, ਤੈਨੂੰ ਭਾਗ ਪਰਮੇਸ਼ਰ ਲਾਵੇ, ਤੀਆਂ ਵੇ ਲੁਆਉਣ ਵਾਲਿਆ।
ਤੀਆਂ ਜ਼ੋਰ ਲੱਗੀਆਂ, ਜ਼ੋਰੋ
ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬਦਲੀਏ, ਕਿੱਥੇ ਕੁ ਜਾ ਕੇ ਬਰਸੇਗੀ, ਅੱਜ ਨੱਚ ਲੈ ਸਵੇਰੇ ਤਰਸੇਗੀ, ਅੱਜ ਨੱਚ ਲੈ ਸਵੇਰੇ ਤਰਸੇਗੀ। ਸੀ ਤੋਰ ਵੇ ਬਾਬਲਾ, ਤੇਰੇ ਵਿਹੜੇ ਉੱਡਦੇ ਨਾ ਮੋਰ ਵੇ ਬਾਬਲਾ, ਤੇਰੇ ਵਿਹੜੇ ਉੱਡਦੇ ਸੀ ਮੋਰ ਵੇ ਬਾਬਲਾ।
ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਤੁਸੀਂ ਬੈਠੇ ਹੋ ਤੁਸੀਂ ਆ ਜਾਓ, ਤੁਹਾਡੇ ਕਰਕੇ ਆਈ ਹਾਂ ਮੈਂ, ਆ ਜਾਓ।
ਥੱਲੇ ਨੱਚ ਲਓ ਜਾਂ ਥੱਲੇ ਹੀ ਹੋ ਜਾਓ ਸਾਰੇ।
ਤੇ ਹੋਰ ਹੁਣ ਤੁਹਾਡੀਆਂ ਤਾਂ ਬੋਲੀਆਂ ਸੁਣਨੀਆਂ ਮੈਂ।
ਚੁੱਕ ਚੁੱਕ ਸੋਟੇ ਨਾਲ ਜੇ ਲੱਗ ਜਾ, ਰਤੀ ਫਰਕ ਨਾ ਪਾਵਾਂ, ਜਿਹੜੀ ਗੱਲ ਤੁਸੀਂ ਕਹਿ ਦੋ ਮੈਂ ਮੁਕਰੀ ਨਾ ਖਾਵਾਂ, ਜਿਹੜੀ ਗੱਲ ਤੁਸੀਂ ਕਹਿ ਦੋ ਮੈਂ ਮੁਕਰੀ ਨਾ ਖਾਵਾਂ, ਜਿਹੜੀ ਗੱਲ ਤੁਸੀਂ ਕਹਿ ਦੋ ਮੈਂ ਮੁਕਰੀ ਨਾ ਖਾਵਾਂ, ਜਿਹੜੀ ਗੱਲ ਤੁਸੀਂ ਕਹਿ ਦੋ।
ਸੋਟੇ ਨਾਲ ਲੱਗ ਜਾ, ਜੁਗ ਜੁਗ ਸੋਟੇ ਨਾਲ ਲੱਗ ਜਾ, ਰਤੀ ਫਰਕ ਨਾ ਪਾਵਾਂ ਸੋਡੀ
ਨੇਕੀ ਦਾ, ਭਰ ਕੇ ਜਹਾਨ ਚਲਾਵਾਂ ਸੋਡੀ ਨੇਕੀ ਦਾ, ਭਰ ਕੇ ਜਹਾਨ ਚਲਾਵਾਂ ਸੋਡੀ ਨੇਕੀ ਦਾ, ਭਰ ਕੇ ਜਹਾਨ ਚਲਾਵਾਂ ਸੋਡੀ ਨੇਕੀ ਦਾ, ਭਰ ਕੇ ਨੇਕੀ ਦਾ, ਜੱਟ ਦੀਆਂ ਸੋਡੀ ਨੇਕੀ।
ਫੁੱਲਾਂ ਵਿੱਚੋਂ ਫੁੱਲ ਛੱਡ ਗਏ, ਫੁੱਲਾਂ ਵਿੱਚੋਂ ਫੁੱਲ ਛੱਡ ਗਏ, ਫੁੱਲ ਹੈ ਗੁਲਾਬ ਦਾ, ਅਸੀਂ ਆ ਪੰਜਾਬੀ, ਸਾਨੂੰ ਮਾਣ ਹੈ ਪੰਜਾਬ ਦਾ।
ਅਸੀਂ ਆ ਪੰਜਾਬੀ, ਸਾਨੂੰ ਮਾਣ ਹੈ ਪੰਜਾਬ ਦਾ। ਅਸੀਂ ਆ ਪੰਜਾਬੀ, ਸਾਨੂੰ ਮਾਣ ਹੈ ਪੰਜਾਬ ਦਾ।
ਅਸੀਂ ਆਪ ਤਾਂ ਚੱਕਦਾ ਹਲ ਪੰਜਾਲੀ, ਆਪ ਤਾਂ ਚੱਕਦਾ ਹਲ ਪੰਜਾਲੀ, ਮੈਨੂੰ ਚੁਕਾਉਂਦਾ ਰੂੰ ਮੇਰੇ ਤੇ ਗੱਦ ਪਊ, ਮੈਂ ਲਾਲਾਂ ਦੀ ਨੂੰਹ ਮੇਰੇ ਤੇ ਗੱਦ ਪਊ, ਮੈਂ ਲਾਲਾਂ ਦੀ ਨੂੰਹ ਮੇਰੇ ਤੇ ਗੱਦ ਪਊ, ਮੈਂ ਲਾਲਾਂ ਦੀ ਨੂੰਹ ਮੇਰੇ ਤੇ ਗੱਦ ਪਊ। ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ ਬਣੀਆਂ।
ਜੋੜੀ ਕਾਲੇ ਨਾਗਾਂ ਦੀ, ਜੋੜੀ, ਜੋੜੀ ਕਾਲੇ ਨਾਗਾਂ ਦੀ, ਜੋੜੀ ਜੋੜੀ ਕਾਲੇ ਨਾਗਾਂ ਦੀ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਨੂੰਹਾਂ ਨੂੰ,
ਕੱਲੀ ਕਤਾਂ ਵੇ ਕਾਲੀ ਟੱਲਿਓ ਮੇਰੇ ਮੋਰ ਨੂੰ, ਕੱਲੀ ਕਤਾਂ ਵੇ ਕਾਲੀ ਟੱਲਿਓ ਮੇਰੇ ਮੋਰ ਨੂੰ। ਊਠਾਂ ਵਾਲਿਓ ਵੇ ਊਠ ਲੱਦੇ ਆ ਬਠਿੰਡੇ ਨੂੰ, ਮੈਂ ਨੀ ਬਾਪੂ ਜਾਂਦੀ ਸਾਬਣ ਲਾਉਂਦਾ ਨੀ ਪਿੰਡੇ ਨੂੰ,
ਮੈਂ ਨੀ ਬਾਪੂ ਜਾਂਦੀ ਸਾਬਣ ਲਾਉਂਦਾ। ਊਠਾਂ ਵਾਲਿਓ ਊਠ ਲੱਦੇ ਨੇ ਗੰਗਾ ਨੂੰ, ਮੈਂ ਨੀ ਸਹੁਰੇ ਜਾਣਾ ਪੈਸੇ ਦਿੰਦਾ ਨੀ ਬੰਗਾ ਨੂੰ, ਮੈਂ ਨੀ ਸਹੁਰੇ ਜਾਣਾ ਪੈਸੇ ਦਿੰਦਾ ਨੀ ਬੰਗਾ ਨੂੰ।
ਚ ਸਿੱਟਾ ਹਲ ਤੇ ਪੰਜਾਲੀਆਂ, ਬਾੜੀ ਦੀ ਗਲੀ ਚ ਸਿੱਟਾ ਹਲ ਤੇ ਪੰਜਾਲੀਆਂ, ਤੁਹਾਨੂੰ ਸਾਡੇ ਮਾਪੇ ਜੀ ਨੇ ਪੁੱਤਾਂ ਵਾਂਗੂ ਪਾਲੀਆਂ, ਤੁਹਾਨੂੰ ਸਾਡੇ ਮਾਪੇ।
ਊਠਾਂ ਵਾਲਿਓ ਵੇ ਊਠ ਲੱਦੇ ਆ ਸਾਰਾਂ ਨੂੰ, ਉੱਡਿਆ ਨਾ ਜਾਵੇ ਧੂੰਆਂ ਲੱਗਿਆ ਪਰਾਂ ਨੂੰ, ਉੱਡਿਆ ਨਾ ਜਾਵੇ ਧੂੰਆਂ ਲੱਗਿਆ ਪਰਾਂ ਨੂੰ।
ਆਓ ਜੀ ਜੀ ਆਇਆਂ ਨੂੰ, ਮੈਂ ਲੱਖ ਲੱਖ ਸ਼ੁਕਰ ਮਨਾਵਾਂ, ਹੱਥ ਜੋੜ ਕੇ ਕਰਾਂ ਬੇਨਤੀ, ਪੈਰੀਂ ਸੀਸ ਨਿਵਾਵਾਂ, ਕਰੇ ਸੱਜਣਾਂ ਦੀ ਧੂੜ ਮੱਥੇ ਨਾ ਲਾਵਾਂ,
ਕਰੇ ਸੱਜਣਾਂ ਦੀ ਧੂੜ ਮੱਥੇ ਨਾ ਲਾਵਾਂ, ਕਰੇ ਸੱਜਣਾਂ ਦੀ ਧੂੜ ਮੱਥੇ ਨਾ ਲਾਵਾਂ।
ਸੱਸ ਪਕਾਵੇ ਰੋਟੀਆਂ, ਮੈਂ ਪੇੜੇ ਕਰਦੀ ਆਈ, ਸੱਸੇ ਨੀ ਵਾਰਾਂ ਤਾਲੀਏ, ਮੈਂ 13 ਤਾਲੀ ਆਈ, ਸੱਸੇ ਨੀ ਵਾਰਾਂ ਤਾਲ, ਮੈਂ 13 ਤਾਲੀ ਆਈ।
ਦੋ ਘੜਿਆਂ ਵਿੱਚ ਮੋੜ ਬਾਜਰਾ, ਦੋ ਘੜਿਆਂ ਵਿੱਚ ਮੋੜ ਬਾਜਰਾ, ਤੀਜੇ ਘੜੇ ਵਿੱਚ ਥੋੜ੍ਹੀ ਥੋੜ੍ਹੀ ਮੈਂ ਵਿਗੜੀ।
ਬਹੁਤਾ ਵਿਗੜ ਗਿਆ ਤੂੰ, ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ
ਥੋੜ੍ਹੀ ਥੋੜ੍ਹੀ ਮੈਂ ਵਿਗੜੀ।
ਰੁਪਈਆ ਲੈ ਕੇ ਬਾਗੇ ਹੱਟੀ ਨੂੰ ਆਉਂਦਾ, ਜਰਦਾ ਲਾਉਂਦਾ ਆਵੇ, ਥੁੱਕ ਥੁੱਕ ਕੇ ਤਾਂ ਬੇੜਾ ਗਰਕ
ਜਾਂਦਾ। ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜ੍ਹਾ, ਗਲ ਸੋਨੇ ਦੀ ਮਾਲਾ ਵਿੱਚ ਮੇਰਾ ਵੀਰ ਖੜ੍ਹਾ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।